ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਮੇਰੇ ਸਾਰੇ ਭਤੀਜ ਭਤੀਜੀਆਂ ਨੂੰ ਤੇ ਮਾਤਾਵਾਂ ਬਜ਼ੁਰਗਾਂ ਨੂੰ ਵੀ ਗੁੱਡ ਮਾਰਨਿੰਗ। ਤੇ ਅੱਜ ਦੇ ਬਲੌਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਤੇ ਅੱਜ ਹੁਣ ਤਿਆਰ ਹੋ ਕੇ ਨਹਾ ਤਾਂ ਲਿਆ ਮੈਂ, ਪਾਠ ਵੀ ਕਰ ਲਿਆ ਤੇ ਹੁਣ ਨਹਾ ਧੋ ਕੇ ਚੱਲਦੇ ਹਾਂ ਪਟਿਆਲੇ ਨੂੰ। ਜੁੜੇ ਰਹੋ, ਅੱਜ ਤੁਹਾਨੂੰ ਮਿਲਾਉਣੇ ਆ ਤੇ ਅੱਜ ਤੁਹਾਨੂੰ ਕਾਲਜ ਦਾ ਵੀ ਗੇੜਾ ਮਰਾਵਾਂਗੇ ਫਿਜ਼ੀਕਲ ਦਾ। ਓਕੇ, ਲਵ you. ਆ ਵਿਚਾਰੀ ਟਿੰਮੀ ਪਈ ਆ, ਬਿਮਾਰ ਹੋ ਗਈ ਆ ਭਤੀਜੀ, ਉਹ ਬੁਖਾਰ ਤੀ ਇਹਨੂੰ, ਕੱਲ ਡਾਕਟਰ ਦੋ ਟੀਕੇ ਲਾ ਕੇ ਗਿਆ ਏ, ਅੱਜ ਫੇਰ ਆਊਗਾ ਟੀਕੇ ਲਾਉਣ। ਤੇ ਅੱਜ ਇਹਨੂੰ ਨਾ ਚਿੱਚੜ ਜੇ ਬਹੁਤ ਪਾਏ ਹੋਏ ਨੇ, ਅੱਜ ਉਹ ਕੱਲ ਗੋਲੀ ਲਿਖ ਕੇ ਗਿਆ ਕੋਈ, ਉਹ ਗੋਲੀ ਲਿਆ ਕੇ ਖਿਲਾਉਣੀ ਅੱਜ ਵਿਚਾਰੀ। ਹਾਂਜੀ, ਆ ਖਾਣਾ ਖਾ ਕੇ ਚੱਲਦੇ ਆ ਸ਼ਹਿਰ ਨੂੰ, ਫਿਰ ਪਟਿਆਲੇ ਨੂੰ। ਤੇ ਆਪਣਾ ਪੋਡਕਾਸਟ ਭਤੀਜ ਹੁਣ ਤੋਂ ਦਸ ਮਿੰਟ ਨੂੰ ਦਸ ਵਜੇ ਪੈ ਜਾਣਾ ਏ। ਤੇ ਨਾਲੇ ਆਪਣਾ ਆਪਣੇ ਇਹਦੀ ਸਪੋਰਟ ਵੀ ਕਰਿਆ ਕਰੋ, ਜਿਹੜਾ ਆਪਾਂ YouTube ਤੇ ਚੈਨਲ ਬਣਾਇਆ ਯਾਰ, ਤੁਹਾਡੇ ਕਰਕੇ ਤਾਂ ਇੰਨੀ ਮਿਹਨਤ ਨਾਲ ਬਲੌਗ ਬਣਾਉਣਾ, ਵਿੱਚੇ ਰੀਲਾਂ ਬਣਾਉਣਾ ਯਾਰ, ਵਿੱਚੇ ਸਾਰਿਆਂ ਨੂੰ ਮਿਲਦਾ ਨਹੀਂ ਆ, ਤੁਹਾਡੇ ਕਰਕੇ ਬਣਾ ਰਹੇ ਆ ਯਾਰ। ਬਾਕੀ ਲਵ you. ਤੇ ਹੋਰ ਦੱਸੋ ਗੱਲਬਾਤ। ਮੈਨੂੰ ਵੀ ਚੰਗਾ ਲੱਗਦਾ ਯਾਰ ਜਦ ਤੁਸੀਂ ਫਿਰ ਦੇਖਦੇ ਹੋ ਵੀਡੀਓ ਨੂੰ, ਲਾਈਕ ਕਰਦੇ ਹੋ, ਮੈਨੂੰ ਵੀ ਹੁੰਦਾ ਕਿ ਹਾਂ ਭਤੀਜ ਦੇਖਦੇ ਨੇ, ਠੀਕ ਆ। ਫਿਰ ਮੈਨੂੰ ਵੀ ਯਾਰ ਹੋ ਜਾਂਦਾ ਕਿ ਬਣਾਉਣ ਦਾ ਕਿਆ ਫਾਇਦਾ, ਦੇਖਦੇ ਤਾਂ ਹੈ ਨਹੀਂ। ਹੋਰ ਗੱਲਬਾਤ ਠੀਕ ਆ, ਬਾ ਖਾਣਾ ਖਾ ਕੇ ਚੱਲਦੇ ਆ। ਆਜੋ ਤੁਹਾਨੂੰ ਦੇਸੀ ਘਿਓ ਨਾਲ ਪਰੌਂਠੇ, ਅੰਬ ਦੀ ਫਾੜੀ ਚਾਹ ਨਾਲ ਖਿਲਾ ਦਈਏ। ਲਵ you, ਬਾਕੀ ਮਿਲਦੇ ਆ। ਹਾਂਜੀ, ਆ ਥੋੜੀਆਂ ਥੋੜੀਆਂ ਕਣੀਆਂ ਭਤੀਜਿਓ ਪੈਣ ਲੱਗ ਗਈਆਂ, ਹੁਣ ਚੱਲਦੇ ਆ ਆਪਾਂ ਪਟਿਆਲੇ ਨੂੰ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਹੁਣ ਚੱਲਦੇ ਆ ਸ਼ਹਿਰ। ਹਾਂਜੀ, ਆ ਗਏ ਆਪਾਂ ਪਟਿਆਲੇ ਤੇ ਹੁਣ ਉਧਰ ਨੂੰ ਜਾ ਰਹੇ ਹਾਂ ਕਾਲਜ ਵੱਲ ਨੂੰ, ਫਿਜ਼ੀਕਲ ਕਾਲਜ ਵੱਲ ਨੂੰ। ਆ ਫੋਨ ਪਤਾ ਨਹੀਂ ਯਾਰ ਕੌਣ ਕਰੀ ਜਾਂਦਾ ਬਾਰ-ਬਾਰ, ਨਾਲੇ ਮੈਂ ਫੋਨ ਕੱਟ ਰਿਹਾ ਏ ਫੇਰ ਵੀ ਫੋਨ ਕਰੀ ਜਾਂਦੇ ਨੇ, ਦੇਖ ਲਓ ਯਾਰ। ਹੋਰ ਦੱਸੋ ਠੀਕ ਹੋ? ਆ ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਕਾਲਜ ਵਾਲੇ ਭਤੀਜ ਅੱਜ। ਓਕੇ, ਆ ਮੈਂ ਹੈਗਾ ਵਿਕਰਮ ਕਾਲਜ ਵਾਲੀ ਸੜਕ ਤੇ, ਇਹਦੇ ਨਾਲ ਵੀ ਬਹੁਤ ਸਾਡੀਆਂ ਆਪਦੇ ਟਾਈਮ ਦੀਆਂ ਯਾਦਾਂ ਜੁੜੀਆਂ ਪਈਆਂ ਨੇ। ਕਿਹੜਾ ਇੱਥੇ ਝਗੜਾ ਹੋ ਜਾਣਾ ਸੀਗਾ, ਯਾਦ ਆ ਸਾਡੇ ਬਹੁਤ ਕਸੂਤਾ, ਉਹ ਫਿਰ ਭੱਜ ਕੇ ਸੀਗੇ ਬੰਦੇ ਯਾਰ, ਪੁਰਾਣੀ ਗੱਲ ਆ ਬਹੁਤ, ਜਦੋਂ ਮੋਟਰਸਾਈਕਲ ਹੁੰਦਾ ਸੀ ਆਪਣੇ ਕੋਲ Pulsar. Bye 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 bye. ਹਾਂਜੀ, ਜਵਾਕ ਕਹਿੰਦੇ ਅੰਕਲ ਸਾਡੀ ਵੀਡੀਓ ਲੈ ਲਾ, ਤੇ ਇੱਥੇ ਫਿਜ਼ੀਕਲ ਕਾਲਜ ਦੇ ਬਾਹਰ ਖੜਾ ਹੈਗਾ ਜੀ ਭਤੀਜ, ਕਹਿੰਦਾ ਆਉਣਾ ਏ ਮੈਂ। ਹਾਂਜੀ ਦੋਸਤੋ, ਆਪਣੇ ਭਤੀਜ ਫਿਜ਼ੀਕਲ ਕਾਲਜ ਤੋਂ ਹੈਗੇ ਨੇ ਮੁੰਡੇ ਸਾਰੇ। ਆਹ ਕਈ ਦਿਨਾਂ ਦੇ ਯਾਰ ਕਹਿ ਰਹੇ ਸੀ ਆ ਕੇ ਚਾਚੇ ਆ ਕੇ ਜਾ, ਆ ਕੇ ਜਾ, ਮੈਂ ਕਿਹਾ ਚੱਲ ਮੈਂ ਆਉਂਗਾ। ਜ਼ਿਆਦਾਤਰ ਭਤੀਜ ਆਪਣੇ ਰਾਜਸਥਾਨ ਤੋਂ ਹੈਗੇ ਨੇ। ਕਿਹੜਾ ਕਿਹਾ ਸੀ ਰਾਜਸਥਾਨ ਏਰੀਆ?
ਹਨੂਮਾਨਗੜ੍ਹ ਜੀ।
ਹਨੂਮਾਨਗੜ੍ਹ। ਤੇ ਦੂਆ ਬੀਕਾਨੇਰ ਵਾਲਾ ਕਿਹੜਾ ਸੀ?
ਹਾਂਜੀ, ਬੀਕਾਨੇਰ ਦਾ ਜੀ ਪ੍ਰੋਪਰ।
ਅੱਛਾ, ਠੀਕ ਆ ਠੀਕ ਆ। ਹੋ ਠੀਕ ਹੋ?
ਹਾਂਜੀ ਹਾਂਜੀ, ਸਭ ਵਧੀਆ ਜੀ।
ਕਿਵੇਂ ਆ ਮਾਹੌਲ ਤੁਹਾਡੇ ਇੱਥੇ? ਠੀਕ ਓਕੇ ਰਿਪੋਰਟ ਆ?
ਹਾਂਜੀ ਹਾਂਜੀ, ਬਸ ਵਧੀਆ ਜੀ, ਇੱਕ ਨੰਬਰ।
ਹਾਂ ਠੀਕ ਆ ਯਾਰ, ਇੱਕ ਨੰਬਰ ਹੀ ਚਾਹੀਦਾ। ਹੋਰ ਦੱਸੋ ਗੱਲਬਾਤ ਕੋਈ?
ਵਾਹ, ਵਧੀਆ ਜੀ।
ਹਾਂਜੀ ਮਿੱਤਰ ਪਿਆਰਿਓ, ਵਧੀਆ ਕਾਲਜ ਮੁੰਡਿਆਂ ਦਾ ਆਹ ਫਿਜ਼ੀਕਲ। ਤੇ ਹੁਣ ਮੈਂ ਜਾ ਰਿਹਾ ਵਾਪਸ, ਬਾਈ ਪੀ ਐਸ ਦੇਖਦੇ ਆ ਜਾਂ ਫਿਰ ਅਰਬਨ ਸਟੇਟ ਕੰਨੀ ਮਾਰਦੇ ਆ ਗੇੜਾ ਜੇ ਟਾਈਮ ਹੋਇਆ। ਉਹ ਠੀਕ ਹੋ ਮੁੰਡਿਓ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਹੀ ਚਾਹੀਦਾ, ਵਧੀਆ ਹੀ ਚਾਹੀਦਾ ਜੀ। ਹਾਂਜੀ ਮਿੱਤਰੋ, ਹੁਣ ਕਾਲਜ ਚੋਂ ਆਇਆ, ਫਿਜ਼ੀਕਲ ਕਾਲਜ ਤੋਂ। ਬਹੁਤ ਮਾਨ ਸਤਪਾ ਮਾਨ ਸਤਿਕਾਰ ਕਰਦੇ ਨੇ ਭਤੀਜ। ਲਵ you ਯਾਰ ਤੁਹਾਨੂੰ ਸਾਰਿਆਂ ਨੂੰ ਯਾਰ, ਰਾਜਸਥਾਨ ਵਾਲਿਆਂ ਨੂੰ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਹਾਂਜੀ ਮਿੱਤਰ ਪਿਆਰੇ, ਉਹ ਆ ਭਤੀਜ ਆ ਗਏ ਆਪਣੇ, ਆਹ ਸਿਵਲ ਲਾਈਨ ਪੜ੍ਹਦੇ ਨੇ। ਠੀਕ ਹੋ?
ਹਾਂਜੀ ਹਾਂਜੀ।
ਠੀਕ ਆ। ਹਾਂਜੀ ਮਿੱਤਰ ਪਿਆਰਿਓ, ਇੱਧਰ ਖੜੇ ਸੀ ਯਾਰ ਬਾਈ ਨੰਬਰ ਸਾਈਡ ਆ, ਆਪਣੇ ਸਾਰੇ ਭਤੀਜ ਆ ਗਏ। ਕੁਛ ਭਤੀਜ ਖਾਲਸਾ ਚ ਪੜ੍ਹਦੇ ਨੇ, ਕੁਛ ਵਿਕਰਮ ਚ ਪੜ੍ਹਦੇ ਨੇ, ਕੁਛ ਤੂੰ ਇਹਦਾ ਕਿਹੜਾ ਕਾਲਜ? ਮੋਦੀ ਥਾਪਰ।
ਥਾਪਰੀ।
ਮਹਿੰਦਰਾ ਵਾਲਾ ਕਿਹੜਾ ਏ? ਮਹਿੰਦਰਾ ਚ ਤਾਂ ਨਹੀਂ ਕੋਈ? ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ, ਠੀਕ ਹੋ?
ਹਾਂ ਜੀ,
ਓਕੇ ਰਿਪੋਰਟ ਆ? ਓਕੇ, ਓਕੇ ਹੋ ਚਾਹੀਦੀ ਆ ਭਤੀਜ ਰਿਪੋਰਟ ਤਾਂ। ਹੋਰ ਕੋਈ ਕਮੀ ਪੇਸ਼ੀ ਕਿਸੇ ਵੀਡੀਓ 'ਚ?
ਨਾ ਨਾ ਜੀ, ਵੀਡੀਓ ਜਮਾ ਓਕੇ, ਇੱਕ ਨੰਬਰ ਹੁੰਦੀਆਂ ਨੇ ਜੀ।
ਓਕੇ ਰਿਪੋਰਟ ਆ?
ਹਾਂ ਜੀ,
ਠੀਕ ਆ, ਠੀਕ ਆ, ਠੀਕ ਆ। ਜਾ ਰਹੇ ਨੇ ਭਤੀਜ। ਹੂੰ ਦੇਖ ਲਓ ਯਾਰ, ਆਹੀ ਕੁਛ ਖੱਟਿਆ ਤੁਹਾਡੇ ਚਾਚੇ ਨੇ। ਜਿਹੜੇ ਕਮੈਂਟ ਕਰਦੇ ਨੇ ਨਾ ਕਿ ਐਂ ਕਰਦਾ ਏ, ਆਪਦੇ ਆਪ ਨੂੰ ਫੀਲਿੰਗ ਚੱਕਦਾ ਏ, ਐਂ ਪੁੱਤ ਕਦੇ ਬੈਠੀ ਜੱਟ ਦੇ ਬਰਾਬਰ ਆ ਕੇ ਤੈਨੂੰ ਲੱਗ ਜੂਗਾ ਪਤਾ ਕਿ ਫੀਲਿੰਗ ਕੀ ਹੁੰਦੀ ਆ। ਤੇ ਬਾਈ ਨੰਬਰ ਆ, ਹੁਣ ਚੱਲਦੇ ਆ। ਹਾਂਜੀ, ਇੱਥੇ ਖੜੇ ਆ ਯਾਰ ਆਪਾਂ ਬਾਈ ਨੰਬਰ ਸਾਈਡ। ਆਪਣੇ ਭਤੀਜ ਆ ਗਏ, ਭਤੀਜ ਹੈਗੇ ਨੇ ਨਾਭੇ ਤੋਂ। ਠੀਕ ਹੋ ਨਾਭੇ ਵਾਲਿਓ?
ਹਾਂ ਜੀ।
ਓਕੇ ਰਿਪੋਰਟ ਆ?
ਪੂਰੀ।
ਠੀਕ ਆ, ਠੀਕ ਆ ਯਾਰ। ਕਿਹੜੀ ਕਲਾਸ ਆ ਯਾਰ?
ਨੌਵੀਂ, ਬਾਰ੍ਹਵੀਂ।
ਠੀਕ ਆ, ਠੀਕ ਆ। ਕਹਿਣਾ ਮੰਨਿਆ ਕਰੋ ਯਾਰ ਮਾਂ ਬਾਪ ਦਾ, ਠੀਕ ਆ? ਤੇ ਮਾੜੀ ਸੰਗਤ ਤੋਂ ਦੂਰ ਰਹਿਣਾ ਈ, ਕੋਈ ਵੀ ਖਾਣ ਪੀਣ ਵਾਲਾ ਉਹਦੇ ਮੂੰਹ ਹੀ ਨਹੀਂ ਲੱਗਣਾ ਹੈਗਾ, ਠੀਕ ਆ ਨਾ?
ਹਾਂ।
ਤੇ ਆ ਵੀ ਭਤੀਜ ਆ ਆਪਣਾ, ਆ ਉਰੇ ਪਟਿਆਲੇ ਪੜਦਾ ਏ, ਬੁੱਢਾ ਦਲ ਸਕੂਲ ਚ। ਵਧੀਆ ਚੱਲਦੀ ਆ ਪੜ੍ਹਾਈ ਬੁੱਗੇ?
ਹਾਂਜੀ ਹਾਂਜੀ, ਵਧੀਆ।
ਠੀਕ ਆ, ਠੀਕ ਆ, ਵਧੀਆ ਚੱਲਣੀ ਚਾਹੀਦੀ। ਹਾਂਜੀ ਮਿੱਤਰ ਪਿਆਰਿਓ, ਆਪਣੇ ਭਤੀਜ ਆ ਗਏ ਆਹ, ਤੇ ਮੁੰਡੇ ਹੈਗੇ ਨੇ ਆਹ ਪਾਤੜਾਂ ਵਾਲੇ ਚੋਬਰ ਨੇ ਸਾਰੇ ਆਹ, ਤੇ ਇੱਥੇ ਉਹ ਪੜ੍ਹਦੇ ਨੇ ਖਾਲਸਾ ਕਾਲਜ ਚ। ਠੀਕ ਹੋ?
ਓਕੇ ਅੱਛਾ ਜੀ।
ਵਧੀਆ ਜੀ, ਤੁਸੀਂ ਦੱਸੋ ਜੀ।
ਵਧੀਆ ਜੀ, ਐਨ ਤੁਸੀਂ ਦੱਸੋ ਜੀ।
ਬਸ ਠੀਕ ਆ, ਵਧੀਆ ਹੀ ਚਾਹੀਦਾ ਯਾਰ। ਹਾਂਜੀ ਦੋਸਤੋ, ਤਰਪੜੀਆਂ ਹੁਣ ਚੱਲਦੇ ਆ। ਹਾਂਜੀ ਤਰਪੜੀ ਹੈਗਾ ਯਾਰ ਮੈਂ ਹੁਣ, ਹਵਾ ਹਨੇਰੀ ਬਹੁਤ ਚੱਲ ਰਹੀ ਆ ਬਾਹਰ। ਹੁਣ ਚੱਲਦੇ ਆ ਅਰਬਨ ਸਟੇਟ ਨੂੰ। ਤੇ ਇੱਥੇ ਨਾ ਡੌਗਸ ਵਾਸਤੇ, ਆਪਣੇ ਟਿੰਮੀ ਟੌਮ ਵਾਸਤੇ ਕੋਈ ਗੋਲੀ ਲੈਣੀ ਤੀ ਯਾਰ, ਉਹ ਗੋਲੀ ਹੈ ਨਹੀਂ। ਹੁਣ ਮੈਂ ਮੈਡੀਕਲ ਤੇ ਲਿਖਾਤੀ, ਕਹਿੰਦੇ ਕੱਲ ਨੂੰ ਮਿਲ ਜੂਗੀ ਜੀ, ਕੱਲ ਨੂੰ ਲੈ ਜਿਓ। ਅੱਗੇ ਦੱਸਦਾ ਸੀ ਕਿ ਉੱਥੇ ਜਾਇਓ, ਮੈਂ ਕਿਹਾ ਉੱਥੇ ਕਿਹੜਾ ਜਾਊਗਾ ਯਾਰ, ਇਸ ਕਰਕੇ ਮੈਂ ਇਹਨੂੰ ਹੀ ਲਿਖਾਤੀ ਗੋਲੀ। ਮੈਂ ਕਿਹਾ ਤੂੰ ਇੱਥੇ ਲਿਖ ਲੈ ਯਾਰ, ਮੈਂ ਲੈ ਜੂੰਗਾ ਕੱਲ ਨੂੰ ਆ ਕੇ, ਕੋਈ ਗੱਲ ਨਹੀਂ। ਆਹ ਦੇਖੋ ਯਾਰ, ਇੱਥੇ ਤਾਂ ਪਟਿਆਲੇ ਪੂਰੀ ਕਾਲੀ ਘਟਾ ਹੋ ਗਈ ਐਨ, ਮੈਨੂੰ ਲੱਗਦਾ ਹੁਣ ਮੀਂਹ ਐਨ ਗੱਡ ਕੇ ਪਊਗਾ। ਹਾਂਜੀ ਮਿੱਤਰ ਪਿਆਰਿਓ, ਅਰਬਨ ਸਟੇਟ ਖੜਾ ਏ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਏ, ਬਾਰਿਸ਼ ਹੋ ਰਹੀ ਆ, ਤੇ ਮੈਂ ਕਿਸੇ ਦੀ ਵੇਟ ਕਰ ਰਿਹਾ ਸੀ। ਹਾਂਜੀ ਦੋਸਤੋ, ਇੱਧਰ ਖੜਾ ਏ ਮੈਂ ਅਰਬਨ ਸਟੇਟ, ਮੀਂਹ ਪੈ ਰਿਹਾ ਬਹੁਤ। ਚਾਹ ਪੀਣੀ ਤੀ ਯਾਰ, ਆ ਕਹਿੰਦੇ ਲਾਈਟ ਭੱਜੀ ਵੀ ਹੈਗੀ ਆ। ਹੁਣ ਚੱਲ ਗਾਹਾਂ ਦੇਖਦੇ ਆ, ਕੌਫੀ ਉਹ ਪੀਂਦੇ ਆ ਗਾਹਾਂ ਜਾ ਕੇ।
ਹੋਰ ਸੁਣਾਓ ਗੱਲਬਾਤ ਯਾਰ। ਇਸ ਦੀ ਵੇਟ ਕਰ ਰਿਹਾ ਸੀ, ਕਿਸੇ ਨੇ ਆਉਣਾ ਸੀਗਾ ਯਾਰ। ਮੀਂਹ ਬਹੁਤ ਪਿਆ ਯਾਰ ਇੱਥੇ ਤਾਂ। ਤੁਹਾਡਾ ਸਾਰਿਆਂ ਦਾ?
ਹਾਂਜੀ।
ਹਾਂਜੀ।
ਹਾਂਜੀ, ਆ ਭਤੀਜ ਆਪਣੇ ਯਾਰ ਹਰਿਆਣੇ ਤੋਂ ਨੇ ਤੇ ਇੱਥੇ ਦਾਖਲਾ ਲਿਆ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਚ, ਤੇ ਅੱਧੇ ਭਤੀਜ ਆਪਣੇ ਪੜ੍ਹਦੇ ਨੇ ਖਾਲਸਾ ਚ। ਠੀਕ ਹੋ ਖਾਲਸਾ ਵਾਲਿਓ?
ਹਾਂਜੀ ਹਾਂਜੀ।
ਕਿਵੇਂ ਆ ਮਾਹੌਲ ਖਾਲਸਾ ਚ?
ਵਧੀਆ ਜੀ।
ਠੀਕ ਆ, ਠੀਕ ਆ, ਠੀਕ ਆ, ਵਧੀਆ ਚਾਹੀਦਾ। ਹਾਂਜੀ, ਆਹ ਭਤੀਜ ਵੀ ਆ ਗਏ ਆਪਣੇ ਯਾਰ। ਇਹਨਾਂ ਦਾ ਮੈਚ ਸੀਗਾ ਮੁੰਡਿਆਂ ਦਾ, ਮੀਂਹ ਕਰਕੇ ਕੈਨਸਲ ਹੋ ਗਿਆ। ਕਿੱਥੇ ਦੀ ਮੈਚ ਤੁਹਾਡਾ?
ਸੈਂਟ ਜ਼ੇਵੀਅਰ।
ਹੈਂ?
ਸੈਂਟ ਜ਼ੇਵੀਅਰ ਸਕੂਲ ਚ।
ਠੀਕ ਹੈ, ਚੱਲ ਕੋਈ ਨਾ, ਫੇਰ ਹੋ ਜੂ ਕਿਤੇ, ਕੋਈ ਚੱਕਰ ਨਹੀਂ। ਹਾਂਜੀ ਮਿੱਤਰ ਪਿਆਰਿਓ, ਆ ਭਤੀਜ ਦੇਖ ਲਓ ਵਿਚਾਰੇ ਮੀਂਹ ਪੈਂਦੇ ਚ ਆਏ ਨੇ ਮਿਲਣ। ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ, ਟਰੱਕ ਭਰ ਕੇ। Love you, love you, love you, love you, love. ਤੇ ਅਰਬਨ ਸਟੇਟ ਖੜੇ ਆ ਯਾਰ, ਮੀਂਹ ਬਹੁਤ ਪੈ ਰਿਹਾ ਆ। ਸਾਰੇ ਭਤੀਜ ਨੇ ਆਪਣੇ, ਦੇਖੋ ਮੀਂਹ ਪੈਂਦੇ ਚ ਵੀ ਵਿਚਾਰੇ ਆਏ ਹੈਗੇ ਨੇ। ਹੌਲੀ ਜਾਇਓ ਯਾਰ ਹੁਣ, ਠੀਕ ਆ? ਬਾਕੀ ਤੁਹਾਨੂੰ ਲਵ you ਆ ਸਾਰਿਆਂ ਨੂੰ। ਹਾਂਜੀ, ਆਪਣਾ ਭਤੀਜ ਹਰਿਆਣੇ ਵਾਲਾ। ਠੀਕ ਹੋ ਹਰਿਆਣੇ ਵਾਲਿਓ?
ਵਧੀਆ ਵਧੀਆ ਜੀ, ਇੱਕ ਨੰਬਰ।
ਹਾਂ, ਵਧੀਆ ਹੀ ਚਾਹੀਦਾ ਯਾਰ। ਤੇ ਆ ਆਪਣੇ ਭਤੀਜ ਨੇ ਯਾਰ ਹਰਿਆਣੇ ਵਾਲੇ। ਠੀਕ ਹੋ ਹਰਿਆਣੇ ਵਾਲਿਓ? ਲਵ you ਤੁਹਾਨੂੰ ਟਰੱਕ ਭਰ ਕੇ ਯਾਰ ਸਾਰਿਆਂ ਨੂੰ। ਹਾਂਜੀ ਮਿੱਤਰ ਪਿਆਰੇ, ਹੁਣ ਮਾੜੀ ਜਿਹੀ ਗੇੜੀ ਲਾ ਕੇ ਚੱਲਦੇ ਆਂ ਆਪਾਂ ਪਿੰਡ ਨੂੰ ਬਾਈਪੀਐਸ ਆ, ਤੇ ਫਿਰ ਹੁਣ ਚੱਲਦੇ ਆਂ ਖਾਣ ਪੀਣ ਵਾਲਾ ਸਮਾਨ ਲੈ ਕੇ ਪਿੰਡ ਨੂੰ। ਹੋਰ ਦੱਸੋ, ਠੀਕ ਹੋ? ਬਹੁਤ ਭਤੀਜ ਮਿਲੇ ਯਾਰ ਅੱਜ ਇੱਥੇ ਨਾ। ਮੀਂਹ ਕਰਕੇ ਅੱਜ ਜਾਮ ਲੱਗ ਗਿਆ ਆਪਣਾ ਬਾਈਪੀਐਸ, ਤੇ ਆਹ ਸਮਾਨ ਲੈ ਲਿਆ ਆਪਾਂ ਖਾਣ ਪੀਣ ਵਾਲਾ, ਹੁਣ ਚੱਲਦੇ ਆਂ। ਹਾਂਜੀ ਮਿੱਤਰ ਪਿਆਰਿਓ, ਗੇੜੀ ਲੱਗ ਰਹੀ ਆ ਅਰਬਨ ਸਟੇਟ, ਚੱਲਦੇ ਆ ਹੁਣ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਪਿੰਡ ਨੂੰ ਜਾ ਰਹੇ ਆ ਹੁਣ, ਡੀਜ਼ਲ ਪਵਾ ਲਈਏ। ਹਾਂਜੀ ਯਾਰ, ਅੱਜ ਬਹੁਤ ਭਤੀਜ ਪਟਿਆਲੇ ਮਿਲੇ, ਰੂਹ ਖੁਸ਼ ਕਰਤੀ ਭਤੀਜਿਆਂ ਨੇ ਅੱਜ। ਤੇ ਪੰਪ ਤੇ ਆ ਡੀਜ਼ਲ ਪਵਾ ਰਹੇ ਆ, ਹੁਣ ਘਰ ਜਾ ਕੇ ਫਿਰ ਬਲੌਗ ਪਾਉਣੇ ਆ। ਬਹੁਤ ਵਧੀਆ ਬਲੌਗ ਬਣਿਆ ਅੱਜ ਦਾ। ਬਾਕੀ ਲਵ you ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਅੱਜ ਮਿਲੇ ਹੋ ਚਾਚੇ ਨੂੰ। ਹਾਂਜੀ ਦੋਸਤੋ, ਹੁਣੇ ਘਰੇ ਆਏ ਆ ਏ। ਆ ਆਪਣਾ ਵੀਰ ਆਇਆ ਪਿਆ ਏ, ਏਸੀ ਦੀ ਪੂਰਾ ਕਹਿੰਦੇ ਚੋਕ ਹੋਇਆ ਪਿਆ ਸੀ, ਸਾਫ਼ ਕਰਤਾ ਇਹਨਾਂ ਨੇ। ਬਹੁਤ ਟਾਈਮ ਲੱਗ ਗਿਆ ਇਹਨਾਂ ਨੂੰ ਸਾਫ਼ ਕਰਨ ਨੂੰ। ਤੇ ਬੋਲੀ ਵੀਰ, ਐਡਰੈਸ ਕੀ ਆ ਆਪਣਾ?
ਸਾਡਾ ਐਡਰੈਸ ਹੈ ਜੀ ਬਾਰਨ ਅੱਡਾ, ਸਰਹਿੰਦ ਰੋਡ।
ਹੂੰ ਫੋਨ ਨੰਬਰ ਵੀ ਬੋਲਦੀ ਵੀਰੇ।
ਅਮਰ ਸਰਵਿਸ ਸੈਂਟਰ ਦੇ ਨਾਮ ਤੇ ਆਪਣੀ ਦੁਕਾਨ ਹੈ ਜੀ।
ਹੂੰ
ਆਪਣਾ ਫੋਨ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਛਿਹੱਤਰ ਪੱਚੀ ਇੱਕ ਸੌ ਇੱਕ।
ਠੀਕ ਆ ਭਤੀਜਿਓ, ਜਿਹਨੇ ਵੀ ਏਸੀ ਦਾ ਕੰਮ ਕਰਾਉਣਾ ਹੈ, ਆਪਾਂ ਨੂੰ ਇਹਨਾਂ ਮੁੰਡਿਆਂ ਨੂੰ ਤਿੰਨ ਚਾਰ ਸਾਲ ਹੋ ਗਏ ਆਉਂਦੇ ਨੂੰ, ਬਹੁਤ ਵਧੀਆ ਨੇ ਯਾਰ। ਇੱਕ ਇਹਨਾਂ ਦਾ ਰੇਟ ਵੀ ਹੋਰਾਂ ਨਾਲੋਂ ਬਹੁਤ ਜਾਇਜ਼ ਹੈਗਾ ਮੁੰਡਿਆਂ ਦਾ, ਠੀਕ ਆ ਨਾ? ਜਿਹਨੂੰ ਵੀ ਲੋੜ ਆ ਕੰਟੈਕਟ ਕਰਿਓ। ਹਾਂਜੀ ਦੋਸਤੋ, ਘਰੇ ਆ ਗਿਆ ਮੈਂ। ਅੱਜ ਦੇ ਬਲੌਗ ਦਾ ਕਰਦੇ ਆਂ ਦਾ ਐਂਡ। ਜਿੰਨੇ ਵੀ ਤੁਸੀਂ ਮਿਲੇ ਸਾਰਿਆਂ ਨੂੰ ਲਵ you, ਸਤਿ ਸ਼੍ਰੀ ਅਕਾਲ।